ਹੁਣੇ ਹੁਣੇ ਖਬਰ ਮਿਲੀ ਹੈ ਕਿ hoshiyarpur ਜ਼ਿਲ੍ਹੇ 'ਚ ਕੁਝ ਵਿਅਕਤੀਆਂ ਨੇ ਇੱਕ ਕੌਮਾਂਤਰੀ ਕੱਬਡੀ ਖਿਡਾਰੀ ਨਿਸ਼ਾਂਤ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਇਸ ਪੂਰੇ ਮਾਮਲੇ ਤੇ ਸਾਡੇ ਨਾਲ hoshiyarpur ਤੋਂ ਸਾਡੇ ਪੱਤਰਕਾਰ ਨਿਪੁੰਨ ਸ਼ਰਮਾ ਇਸ ਵੇਲੇ ਫੋਨ ਲਾਈਨ ਤੇ ਜੁੜੇ ਹੋਏ ਨੇ। ਨਿਪੁੰਨ, ਕਦੋਂ ਹੋਇਆ ਇਹ ਵਾਕਾ, ਇਸ ਬਾਰੇ ਸਾਨੂੰ ਜਾਣਕਾਰੀ ਦਿਓ ਤੇ ਕਿਸ ਤਰ੍ਹਾਂ ਕਿਹਨਾਂ ਲੋਕਾਂ ਨੇ ਇਸ ਵਾਕੇ ਨੂੰ ਅੰਜਾਮ ਦਿੱਤਾ?
ਜੀ ਸੁਰਿੰਦਰ, ਇਹ ਦੇਰ ਰਾਤ ਗਿਆਰਾਂ ਵਜੇ ਦੇ ਕਰੀਬ ਦੀ ਗੱਲ ਹੈ। hoshiyarpur ਦੇ ਵਿੱਚ ਪੈਂਦਾ ਕਸਬਾ ਗੜਦੀਵਾਲਾ ਦੇ ਵਿਖੇ ਜਿਹੜੀ ਘਟਨਾ ਵਾਪਰੀ ਹੈ। ਕੌਮਾਂਤਰੀ ਜਿਹੜਾ ਕੱਬਡੀ ਖਿਡਾਰੀ ਸੀਗਾ ਨਿਸ਼ਾਨ ਸਿੰਘ ਨਾਮ ਦਾ ਜਿਹੜਾ ਵਿਅਕਤੀ ਸੀਗਾ, ਉਹ ਆਪਣੀ ਜਿਸ ਵੇਲੇ ਘਰਵਾਲੀ ਦੇ ਨਾਲ ਘਰ ਜਾ ਰਿਹਾ ਸੀ, ਕਿਸੇ ਫੰਕਸ਼ਨ ਤੋਂ ਘਰ ਜਾ ਰਿਹਾ ਸੀ, ਉਸ ਵੇਲੇ ਰਾਹ ਦੇ ਵਿੱਚ ਘੇਰ ਕੇ ਚਾਰ ਪੰਜ ਲੋਕਾਂ ਬੰਦਿਆਂ ਨੇ, ਅਗਿਆਤ ਹਮਲਾਵਰਾਂ ਨੇ ਇਹਨੂੰ ਰੋਕ ਕੇ ਇਸ ਦੀ ਨੂੰ ਗੱਡੀ ਦੇ ਵਿੱਚੋਂ ਨਿਕਾਲ ਕੇ ਇਸ ਦੇ ਫਾਇਰਿੰਗ ਕਰ ਦਿੱਤੀ, ਤਾਂ ਜੋ ਇਹਦੀ ਗੋਲੀ ਲੱਗਣ ਦੇ ਨਾਲ ਇਹਦੀ ਮੌਕੇ ਤੇ ਹੀ ਮੌਤ ਹੋ ਗਈ। ਜੀ
ਨਿਪੁੰਨ, ਸਾਨੂੰ ਇਹ ਇਹ ਦੱਸੋ, ਇਸ ਗੱਲ ਬਾਰੇ ਸਾਨੂੰ ਦੱਸੋ ਕਿ ਕੀ ਇਸ ਦਾ ਕੋਈ ਦੁਸ਼ਮਣੀ ਸੀ ਆਪਸ ਦੇ ਵਿੱਚ, ਕਿਸ ਤਰ੍ਹਾਂ ਦੇਖਿਆ ਜਾ ਰਿਹਾ ਇਸ ਘਟਨਾ ਨੂੰ?
ਜੀ ਸੁਰਿੰਦਰ, ਪੁਲਿਸ ਦੇ ਮੁਤਾਬਕ ਜੇ ਮੰਨੀਏ ਤਾਂ ਇਹ ਪੁਰਾਣੀ ਦੁਸ਼ਮਣੀ ਦੇ ਨਜ਼ਰੀਏ ਤੋਂ ਹੀ ਪੁਲਿਸ ਜਾਂਚ ਕਰ ਰਹੀ ਹੈ। ਉਸ ਤੋਂ ਇਲਾਵਾ ਹੋਰ ਵੀ ਵੱਖ-ਵੱਖ ਪਹਿਲੂਆਂ ਤੇ ਜਾਂਚ ਕਰ ਰਹੀ ਹੈ। ਫਿਲਹਾਲ ਪੁਲਿਸ ਨੇ ਦੋ ਤਿੰਨ ਬੰਦੇ
ਕੀ ਨਿਪੁੰਨ, ਕੀ ਜਿਹੜੇ ਹਮਲਾਵਰ ਬੰਦੇ ਨੇ ਉਹਨਾਂ ਦੀ ਕੋਈ ਪਛਾਣ ਕੀਤੀ ਹੈ ਪੁਲਿਸ ਨੇ, ਜਾਂ ਜਿਹੜੀ ਉਹਦੀ ਨਿਸ਼ਾਂਤ ਦੀ ਪਤਨੀ ਉਸ ਵੇਲੇ ਨਾਲ ਸੀ, ਤੁਸੀਂ ਦੱਸਿਆ ਕਿ ਉਸਨੇ ਕੁਝ ਦੱਸਿਆ ਕਿ ਉਹ ਪਛਾਣ ਕਰ ਸਕਦੀ ਹੈ ਕਿ ਨਹੀਂ ਦੋਸ਼ੀਆਂ ਦੀ?
ਜੀ ਬਿਲਕੁਲ, ਪੁਲਿਸ ਨੇ ਚਾਰ ਬੰਦਿਆਂ ਦੀ ਪਛਾਣ ਕੀਤੀ ਹੈ। ਮੌਕਾ ਇਹ ਵਾਰਦਾਤ ਤੇ ਜਿਹੜੇ ਗੋਲੀ ਲੱਗੀ ਹੈ, ਉਸ ਵੇਲੇ ਉਹਦੇ ਨਾਲ ਮੌਕੇ ਤੇ ਮੌਜੂਦ ਜੋ ਉਸਦੀ ਪਤਨੀ ਸੀਗੀ, ਨਿਸ਼ਾਨ ਸਿੰਘ ਦੀ, ਮਰਨ ਵਾਲੇ ਵਿਅਕਤੀ ਦੀ ਪਤਨੀ ਸੀ, ਉਸਦੇ ਦੱਸੇ ਹੋਏ ਬਿਆਨਾਂ ਦੇ ਉੱਤੇ ਪੁਲਿਸ ਛਾਪੇਮਾਰੀ ਕਰ ਰਹੀ ਹੈ ਔਰ ਬਹੁਤ ਜਲਦੀ ਪੁਲਿਸ ਇਸ ਕੇਸ ਨੂੰ ਹੱਲ ਕਰਨ ਦੇ ਲਈ ਗੱਲ ਕਰ ਰਹੀ ਹੈ। ਜੀ।
ਨਿਪੁੰਨ, ਇਹ ਸਾਰੀ ਜਾਣਕਾਰੀ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਕਬੱਡੀ ਦੇ ਕੌਮਾਂਤਰੀ ਖਿਡਾਰੀ ਨਿਸ਼ਾਂਤ ਕੁਮਾਰ ਨੂੰ ਬੀਤੀ ਰਾਤ ਕੁਝ ਅਣਪਛਾਤੇ ਹਮਲਾਵਰਾਂ ਨੇ ਗੋਲੀ ਮਾਰ ਕੇ ਕਤਲ ਕਰ ਦਿੱਤਾ। ਉਸ ਵੇਲੇ ਨਿਸ਼ਾਂਤ ਦੀ ਪਤਨੀ ਵੀ ਉਹਨਾਂ ਦੇ ਨਾਲ ਸੀ, ਉਹਨਾਂ ਨੂੰ ਕਾਰ ਦੇ ਵਿੱਚੋਂ ਕੱਢ ਕੇ ਹਮਲਾਵਰਾਂ ਨੇ ਗੋਲੀਆਂ ਮਾਰੀਆਂ, ਜਦ ਕਿ ਅਜੇ ਤੱਕ ਉਹਨਾਂ ਲੋਕਾਂ ਦੀ ਪਹਿਚਾਣ ਨਹੀਂ ਹੋ ਸਕੀ ਜਿਨ੍ਹਾਂ ਨੇ ਨਿਸ਼ਾਂਤ ਨੂੰ ਗੋਲੀਆਂ ਮਾਰ ਕੇ ਕਤਲ ਕੀਤਾ। ਇਹ ਵੀ ਦੱਸਿਆ ਜਾ ਰਿਹਾ ਕਿ ਕੋਈ ਪੁਰਾਣੀ ਦੁਸ਼ਮਣੀ ਹੋ ਸਕਦੀ ਹੈ ਹਮਲਾਵਰਾਂ ਦੀ ਨਿਸ਼ਾਂਤ ਕੁਮਾਰ ਨਾਲ। ਕੱਬਡੀ ਖਿਡਾਰੀ ਸਨ, ਕੌਮਾਂਤਰੀ ਕੱਬਡੀ ਖਿਡਾਰੀ ਸਨ, ਉਹਨਾਂ ਦੇ ਨਾਲ ਕੋਈ ਦੁਸ਼ਮਣੀ ਦੀ ਗੱਲ ਦੱਸੀ ਜਾ ਰਹੀ ਹੈ ਪੁਲਿਸ ਵੱਲੋਂ। ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਹਾਲੇ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਸਕਿਆ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।